Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਕਹਿੰਦੇ ਹਨ, ਸੱਚੇ ਮਨ ਨਾਲ ਅਸੀਂ ਪ੍ਰਭੂ ਕੋਲੋਂ ਜੋ ਵੀ ਮੰਗਦੇ ਹਾਂ ਜ਼ਰੂਰ ਮਿਲਦਾ ਹੈ। ਅਜਿਹਾ ਹੀ ਗੁਰਦਾਸਪੁਰ ਦੇ ਪਿੰਡ ਨੰਗਲ ਦੀ ਰਹਿਣ ਵਾਲੀ ਮਹਿਲਾ ਨਾਲ ਹੋਇਆ, ਜਿਸ ਨੇ ਬਟਾਲਾ ਦੇ ਇਤਿਹਾਸਕ ਸਿੱਧ ਪੀਠ ਕਾਲੀ ਦਵਾਰਾ ਮੰਦਿਰ ਮਾਂ ਦੇ ਦਰਬਾਰ ਆ ਕੇ ਝੋਲੀ ਅੱਡ ਮਾਤਾ ਰਾਣੀ ਕੋਲੋਂ ਆਪਣੇ ਬਿਮਾਰ ਭਤੀਜੇ ਦੀ ਚੰਗੀ ਸਿਹਤ ਲਈ ਮੰਨਤ ਮੰਗੀ ਅਤੇ ਮਾਤਾ ਰਾਣੀ ਨੇ ਮਹਿਲਾ ਦੀ ਸੱਚੀ ਲਗਨ ਅਤੇ ਭਗਤੀ ਦੇਖਦੇ ਹੋਏ ਮਹਿਲਾ ਦੀ ਮੰਨਤ ਪੂਰੀ ਕੀਤੀ ਅਤੇ ਉਸ ਦੇ ਬਿਮਾਰ ਭਤੀਜੇ ਨੂੰ ਚੰਗੀ ਸਿਹਤ ਅਤੇ ਤੰਦਰੁਸਤੀ ਬਖਸ਼ੀ, ਜਿਸ ਤੋਂ ਬਾਅਦ ਮਹਿਲਾ ਆਪਣੇ ਪਰਿਵਾਰ ਦੇ ਨਾਲ ਮਾਤਾ ਰਾਣੀ ਦੇ ਦਰਬਾਰ 45 ਕਿਲੋਮੀਟਰ ਦਾ ਨੰਗੇ ਪੈਰੀ ਸਫ਼ਰ ਤੈਅ ਕਰਕੇ ਦਰਬਾਰ ਪਹੁੰਚੀ। ਮਹਿਲਾ ਅਤੇ ਉਸ ਦੇ ਪਤੀ ਦਾ ਕਹਿਣਾ ਹੈ ਕਿ ਉਹ ਬਹੁਤ ਖੁਸ਼ ਹਨ, ਮਾਤਾ ਰਾਣੀ ਨੇ ਉਹਨਾਂ ਦੀ ਵੀ ਝੋਲੀ ਭਰੀ ਹੈ। ਘਰ ਵਿੱਚ ਉਹ ਵੱਡੇ ਸੀ, ਅਸੀਂ ਕਦੇ ਵੀ ਫਰਕ ਨਹੀਂ ਸੀ ਸਮਝਿਆ ਆਪਣੇ ਭਰਾ ਦੇ ਬੇਟੇ ਵਿੱਚ, ਕਿਉਂਕਿ ਉਸ ਵੇਲੇ ਸਾਡੇ ਕੋਈ ਔਲਾਦ ਨਹੀਂ ਸੀ। ਅਸੀਂ ਆਪਣਾ ਪੁੱਤ ਸਮਝ ਕੇ ਉਸ ਦੀ ਪਰਵਰਿਸ਼ ਕੀਤੀ ਤਾਂ ਮਾਤਾ ਰਾਣੀ ਨੇ ਸਾਡੀ ਵੀ ਖਾਲੀ ਝੋਲੀ ਭਰੀ। ਅੱਜ ਸਵੇਰੇ 8:30 ਵਜੇ ਘਰ ਤੋਂ ਚਲੇ ਸੀ ਅਤੇ ਸ਼ਾਮ ਕਰੀਬ 5:30 ਵਜੇ ਬਟਾਲਾ ਕਾਲੀ ਦਵਾਰਾ ਮੰਦਿਰ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਲਿਆ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਾਡਾ ਇਹ ਬੇਟਾ ਆ ਜੀ, ਮੇਰੇ ਛੋਟੇ ਬ੍ਰਦਰ ਦਾ ਬੇਟਾ ਆ। ਇਹਦਾ ਨਾਂ ਵੈਸੇ ਤਾਂ ਹਰਸ਼ਵਰਧਨ ਆ, ਪਿਆਰ ਨਾਲ ਅਸੀਂ ਇਹਨੂੰ ਗੁੱਗੂ ਕਹਿੰਦੇ ਆ। ਪਿਛਲੇ ਕੋਈ 6 ਮਹੀਨਿਆਂ 'ਚ ਇਹਨੂੰ ਇੱਕ ਛੋਟੀ ਜਿਹੀ ਪ੍ਰੋਬਲਮ ਆ ਗਈ ਸੀ ਖਾਂਸੀ ਦੀ, ਜਿਹੜੀ ਕਿ ਉੱਥੋਂ ਲੱਗਦਾ ਸੀ, ਪ੍ਰੋਬਲਮ ਵੱਧ ਗਈ, ਉਲਟੀ ਆਉਂਦੀ ਸੀ। ਡਾਕਟਰਾਂ ਨੇ ਟੈਸਟ ਲਿਖ ਕੇ ਦੇ ਦਿੱਤੇ, ਥੋੜ੍ਹਾ ਜਿਹਾ ਡਰਾ ਪਾਤਾ, ਜਿਹਦੇ ਕਰਕੇ ਸਾਰੀ ਫੈਮਿਲੀ ਜਿਹੜੀ ਡਰ ਗਈ। ਉਸ ਤੋਂ ਬਾਅਦ ਆ ਮੇਰੀ ਵਾਈਫ ਨੇ ਜਿਹੜੀ ਇੱਕ ਸੁੱਖਣ ਕੀਤੀ ਮਹਾਮਾਈ ਦੇ ਦਰਬਾਰ ਦੇ ਉੱਤੇ ਕਾਲੀ ਦਵਾਰੇ ਬਟਾਲਾ ਦੇ ਵਿੱਚ ਕਿ ਅਸੀਂ ਪੈਦਲ ਆਵਾਂਗੇ ਗੁਰਦਾਸ ਨੰਗਲ ਤੋਂ। ਜਦੋਂ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਜਾਣਾ, ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਹੁਣ ਸੁੱਖਣ ਕੀਤੀ ਹੈ ਤਾਂ ਆਪਾਂ ਜ਼ਰੂਰ ਜਾਵਾਂਗੇ। ਬੇਟੇ ਦੇ ਜਿਵੇਂ ਥੋੜ੍ਹਾ ਥੋੜ੍ਹਾ ਠੀਕ ਹੋਣਾ ਸ਼ੁਰੂ ਹੋ ਗਿਆ ਤੇ ਅਸੀਂ ਜਿਹੜਾ ਵਿਚਾਰ ਬਣਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਜ਼ਰੂਰ ਜਾਵਾਂਗੇ। ਥੋੜ੍ਹੀਆਂ ਬਹੁਤੀਆਂ ਦਿੱਕਤਾਂ ਨੇ, ਪਰ ਅਸੀਂ ਮਾਤਾ ਗਾੜੀ, ਮਹਾਮਾਈ ਗਾੜੀ ਇੱਕੋ ਹੀ ਅਰਦਾਸ ਕਰਦੇ ਹਾਂ ਕਿ ਮਾਤਾ ਰਾਣੀ ਜਲਦ ਤੋਂ ਜਲਦ ਸਾਡੇ ਬੇਟੇ ਨੂੰ ਜਿਹੜਾ ਠੀਕ ਕਰ ਦੇਵੇ, ਸਾਡਾ ਬੱਚਾ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਵੇ। ਉਹ ਜਿਹੜੀ ਪੈਦਲ ਯਾਤਰਾ ਮੇਰੀ ਮਿਸਿਸ ਨੇ ਸੁੱਖੀ ਸੀ, ਉਹ ਪੈਦਲ ਯਾਤਰਾ ਅੱਜ ਅਸੀਂ ਸਵੇਰੇ 8:30 ਵਜੇ ਪਿੰਡ ਗੁਰਦਾਸ ਨੰਗਲ ਤੋਂ ਸ਼ੁਰੂ ਕਰਕੇ 5, 5:15 ਜਿਹੜਾ ਆ ਸ਼ਾਮ ਦੇ ਮਹਾਮਾਈ ਦੇ ਦਰਬਾਰ ਤੇ ਪਹੁੰਚ ਕੇ ਹਾਜ਼ਰੀ ਲਵਾ ਦਿੱਤੀ ਹੈ। ਮਹਾਮਾਈ ਦੇ ਦਰਸ਼ਨ ਕਰ ਲਏ ਨੇ, ਅਰਦਾਸ ਕਰਕੇ ਬੱਚੇ ਨੂੰ ਮੱਥਾ ਟਿਕਾ ਲਿਆ ਆ। ਬਹੁਤ ਵਧੀਆ ਤੇ ਬਹੁਤ ਜ਼ਿਆਦਾ ਸਕੂਨ ਮਿਲਿਆ ਦਰਬਾਰ ਤੇ ਆਣ ਕੇ। ਮਹਾਮਾਈ ਗਾੜੀ ਇੱਕੋ ਹੀ ਅਰਦਾਸ ਆ ਲਾਸਟ ਟਾਈਮ ਕਿ ਬੱਚੇ ਨੂੰ ਬਹੁਤ ਜਲਦ ਜਿਹੜਾ ਆ ਸਿਹਤਯਾਬੀ ਕਰੇ, ਸਿਹਤਯਾਬੀ ਦੇਵੇ ਤੇ ਬੱਚਾ ਬਹੁਤ ਜਲਦ ਜਿਹੜਾ ਸਾਡਾ ਠੀਕ ਹੋ ਜਾਵੇ, ਤਾਂ ਕਿ ਬੱਚੇ ਦੀਆਂ ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਖਤਮ ਹੋ ਜਾਣ। ਮਹਾਮਾਈ ਦੇ ਗਾੜੀ ਬਸ ਇਹੀ ਅਰਦਾਸ।